ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ ਹੋ ਜੀ? ਅੱਜ ਮੇਰੀ ਡਿਊਟੀ ਲੱਗੀ ਆ ਸਬਜ਼ੀ ਬਣਾਉਣ ਤੇ, ਤੇ ਸਬਜ਼ੀ ਅੱਜ ਇਹਨਾਂ ਨੂੰ ਮੈਂ ਖਵਾਉਣੀ ਆ, ਯਾਦ ਹੀ ਕਰਨਗੇ। ਇਹ ਆਪਣਾ ਪਿਆਜ਼, ਸ਼ਿਮਲਾ ਮਿਰਚ, ਅੱਲੜ ਪੱਲੜ, ਇਹ ਬਤਾਊਂ, ਟਿੱਕੀਆਂ। ਅਜੇ ਵੀ ਰਹਿੰਦਾ ਮਾਲ ਥੋੜ੍ਹਾ ਜਿਹਾ ਰੈਡੀ ਹੋਣ ਵਾਲਾ, ਰੱਖ ਕਰਕੇ ਅੱਜ ਇਹਨਾਂ ਨੂੰ ਖਵਾਉਣਾ ਮੈਂ। ਗਏ ਆ ਸਾਰੇ ਸੈਰ ਕਰਨ, ਮੈਂ ਤੇ ਮਨਟੇਕ ਸਿੰਘ ਹੀ ਆਂ ਇਕੱਲੇ ਘਰੇ। ਵੇਖਦੇ ਆਂ ਕੀ ਬਣਦਾ। ਕੰਮ ਸਾਰੇ ਹੀ ਕਰ ਲਈਦੇ ਆਪਾਂ। ਆਵੇ ਲਾਗੇ ਮੈਂ ਬਾਜ ਰੱਖਿਆ ਵਾ, ਇਹ ਫਿਰ ਰੱਖਦਾ ਧਿਆਨ ਪੂਰਾ ਨਾਲ, ਹੈਲਪ ਕਰਾਉਂਦਾ ਮੇਰੀ। ਆਂਹਦੇ ਤੇਰੇ ਕੋਲ ਬਣਨੀ ਨਹੀਂ ਸਬਜ਼ੀ। ਮੈਂ ਸਬਜ਼ੀ ਦੇ ਤੇ ਮੈਂ ਕਰ ਦੂੰ ਵੱਟ। ਬਾਕੀ ਜੇ ਤੁਹਾਨੂੰ ਵੀ ਕਿਸੇ ਨੇ, ਤੁਹਾਡੇ ਚੋਂ ਵੀ ਕਿਸੇ ਨੇ ਜਾਚ ਸਿੱਖਣੀ ਹੋਵੇ ਤੇ ਮੈਨੂੰ ਕਮੈਂਟ ਕਰ ਸਕਦਾ, ਮੈਂ ਸਿਖਾ ਦੂੰਗਾ ਜਾਚ। ਬਹੁਤ ਟ੍ਰੇਨਿੰਗ ਆ ਮੈਨੂੰ ਸਬਜ਼ੀ ਦੀ। ਇਹ ਬਣਾਉਣੀ ਨਾ ਸਬਜ਼ੀ ਬਹੁਤ ਸੌਖੀ ਆ, ਬਸ ਮਸਾਲੇ ਮਸੂਲੇ ਪਾਓ ਤੇ ਬਤਾਊਆਂ ਨੂੰ ਦੋ ਚਾਰ ਵਾਰੀ ਬਸ ਗੇੜੇ ਜਿਹੇ ਦਵਾਓ ਇੱਧਰ ਉੱਧਰ ਨੂੰ, ਹੋ ਜਾਂਦੇ ਆ। ਮੁੜ ਕੇ ਤੜਕਾ ਆਪਣਾ ਰੈਡੀ ਆਵੇ ਬਿਲਕੁਲ। ਤੇ ਫਿਰ ਕਰਾਂਗੇ ਮਿਕਸ। ਯਾਦ ਕਰਨਗੇ ਜੇ ਦਾਲ ਦੇ ਨਾਲ ਖਾਣਗੇ ਮਿਕਸ ਸਬਜ਼ੀ ਬਤਾਊਆਂ ਦੀ, ਤੇ ਯਾਦ ਕਰਨਗੇ, ਭੁੱਲ ਜਾਣਗੇ ਪੰਜਾਬ ਨੂੰ। ਤੇ ਜੀ ਤੇਲ ਥੋੜ੍ਹਾ ਜਿਹਾ ਜ਼ਿਆਦਾ ਪਾਉਣਾ ਪੈਂਦਾ। ਮੌਸਮ ਵੀ ਅੱਜ ਵਧੀਆ, ਧੁੱਪ ਲੱਗੀ ਆ ਐਨ ਜ਼ਬਰਦਸਤ। ਹਾਂ, ਪੰਛੀ ਵੀ ਕੋਈ ਡਿਆ ਵਾ ਆਵਾਜ਼ਾਂ ਜਿਹੀਆਂ ਮਾਰਨ, ਪਤਾ ਨਹੀਂ ਕਿਹੜਾ ਵਾ। ਤੇ ਆਹ ਤੁਹਾਨੂੰ ਉਦਣ ਦੱਸਿਆ ਨਾ ਬਤਾਊਂ, ਉਹ ਦੂਜਾ ਸੌਰੀ, ਪੁਦੀਨਾ ਪਦੂਨਾ, ਇਹ ਤਰਪਾਲ ਏਦਾਂ ਪਾ ਕੇ ਰੱਖੀ ਦੀ, ਫਿਰ ਮੌਸਮ ਥੋੜ੍ਹਾ ਬਾਰਿਸ਼ ਬੁਰਸ਼ ਦਾ ਰਹਿੰਦਾ, ਖਰਾਬ ਕਰ ਦਿੰਦਾ। ਢੱਕ ਕੇ ਰੱਖੀਏ ਤੇ ਫਿਰ ਵਧੀਆ ਰਹਿੰਦਾ। ਦੇਖੋ, ਬਾਹਰ ਨਿਕਲਣ ਨੂੰ ਫਿਰਨ ਡਿਆ ਪੁਦੀਨਾ। ਇਹ ਸਾਡੇ ਗਵਾਂਢੀਆਂ ਦੇ ਘਰ। ਕੱਪੜੇ ਪਾਏ ਆ ਮੰਮੀ ਨੇ ਧੋ ਕੇ ਸੁੱਕਣੇ। ਅਜੇ ਰੈਡੀ ਹੋਣ ਡਿਆ ਕੰਮ, ਬਾਕੀ ਪੂਰੀ ਪ੍ਰੋਪਰ ਜਦੋਂ ਰੈਡੀ ਹੋ ਗਈ, ਫਿਰ ਤੁਹਾਨੂੰ ਵਿਖਾਊਂਗਾ, ਖਾ ਕੇ ਵਿਖਾਊਂਗਾ ਥੋੜ੍ਹੀ ਜਿਹੀ, ਇਹ ਦੱਸੂੰਗਾ ਕਿੱਦਾਂ ਦਾ ਟੇਸਟ ਆ। ਨਾਲੇ ਰਾਤ ਨੂੰ ਜਦੋਂ ਇਹਨਾਂ ਸਾਰਿਆਂ ਖਾਣੀ ਰੋਟੀ, ਫਿਰ ਇਹਨਾਂ ਨੂੰ ਨਾਲੇ ਪੁੱਛਾਂਗੇ ਵੀ ਦੱਸੋ ਬਣੀ ਗੱਲ ਕਿ ਨਹੀਂ ਬਣੀ। ਹੁਣ ਜਦੋਂ ਮੈਂ ਕੀਤੀ ਮਿਕਸ ਤੇ ਵੇਖਿਆ ਹਾਂ ਬਣਦੀ ਗੱਲ। ਓਹੋ, ਜ਼ਬਰਦਸਤ। ਵੀਡੀਓ ਤੇ ਚਲੋ ਤੁਹਾਨੂੰ ਨਹੀਂ ਇੰਨਾ ਸ਼ਾਇਦ ਪਤਾ ਲੱਗੂਗਾ, ਬਾਕੀ ਬਹੁਤ ਜ਼ਿਆਦਾ ਜ਼ਬਰਦਸਤ ਚੀਜ਼ ਬਣਨੀ ਏ। ਮਿਰਚਾਂ ਦਾ ਚੇਤਾ ਭੁੱਲ ਗਿਆ ਤਾਂ ਆਪਾਂ ਮਿਰਚਾਂ ਹਰੀਆਂ ਪਾਈਆਂ ਨਹੀਂ ਆ। ਤੇ ਚੱਲੂਗਾ ਕੋਈ ਨਹੀਂ।
ਆਹ ਵੇਖ ਲਓ ਜੀ, ਸਬਜ਼ੀ ਜਿਹੜੀ ਬਣਾਈ ਸੀ ਮੈਂ, ਆਹ ਬਣੀ ਆ ਥਾਲੀ, ਦਾਲ, ਸਬਜ਼ੀ, ਅਚਾਰ, ਦਹੀਂ। ਇੱਧਰ ਮੰਨੀ ਖਾਣ ਡਿਆ ਵਾ ਤੇ ਮਨਤੇਗ ਨੇ ਤੇ ਉਹ, ਮਨਤੇਗ, ਕਿੱਦਾਂ ਸਬਜ਼ੀ?
ਚੰਗੀ।
ਚੰਗੀ। ਇਹ ਮੰਮੀ ਡਈ ਆ ਰੋਟੀਆਂ ਲਾਉਣ। ਡੈਡੀ, ਸਵਾਦ ਸੀ ਸਬਜ਼ੀ?
ਬਹੁਤ ਸਵਾਦ।
ਡੈਡੀ ਆਂਹਦਾ ਬਹਿ ਜਾ, ਬਹਿ ਜਾ, ਇਹ ਤੇ ਮੰਮੀ ਆਂਹਦੀ ਓਕੇ।
ਬਹੁਤ ਸਵਾਦ।
ਬਸ ਠੀਕ ਆ, ਹੁਣ ਬਸ ਖਾਓ ਫਿਰ।